ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੱਝੂਕੇ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਇੱਕ ਤੁਹਾਨੂੰ ਦੂਜਾ ਸੂਆ ਸੂਈ ਸਵਾਈ ਵੈੜ ਦਿਖਾਵਾਂ, ਜੇਰ ਪੈਣੀ ਹਜੇ ਪੈਂਡਿੰਗ ਆ ਤੇ ਮਗਰ ਆ ਗਈ ਪਲੱਸ ਪੁਆਇੰਟ ਚੰਗੀ ਵੱਛੀ। ਗੱਲਬਾਤ ਬਾਈ ਨਾਲ ਕਰਾਵਾਂਗੇ, ਕਦੋਂ ਕੁ ਸੂਈ ਆ ਜਾਂ ਕਿਹੜਾ ਸੂਆ, ਕਿੰਨਾ ਕੁ ਦੁੱਧ ਬਾਅਦ ਕੱਢੂਗੀ, ਸਾਰੀ ਗੱਲਬਾਤ ਪੁੱਛ ਕੇ ਆਪਾਂ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 62804 43797 ਬਾਈ।
ਪਿੰਡ ਆਪਣਾ ਜੀ?
ਪਿੰਡ ਮੱਝੂਕੇ ਬਾਈ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ।
ਤਹਿਸੀਲ?
ਤਪਾ ਬਾਈ।
ਨੇੜੇ ਆਪਣੇ ਮੇਨ ਭਦੌੜ।
ਨੇੜੇ, ਹਾਂ, ਭਦੌੜ ਬਾਈ।
ਇੱਕ ਪਾਸੇ ਦੀਪਗੜ੍ਹ ਤੇ ਇਧਰਲੇ ਪਾਸੇ ਆ ਗਿਆ ਹਿੰਮਤਪੁਰਾ।
ਤੇ ਰਾਮਗੜ੍ਹ ਪੈ ਜਾਂਦਾ। ਰਾਮਗੜ੍ਹ, ਹਾਂ।
ਹਿੰਮਤਪੁਰਾ ਮੱਝੂਕੇ ਪਿੰਡ।
ਹਿੰਮਤਪੁਰਾ ਵੀ ਨੇੜੇ ਹੀ ਆਪਾਂ।
ਤੇ ਬਾਈ ਜੀ ਆਪਣਾ ਵਪਾਰ ਦਾ ਹੀ ਕੰਮ ਆ ਗਿਆ।
ਹਾਂ ਬਾਈ, ਵਪਾਰ।
ਓਕੇ, ਚੰਗਾ ਸਾਫ ਸੁਥਰਾ ਪਸ਼ੂ ਮਿਲਦਾ?
ਹਾਂ ਹਾਂ ਬਾਈ, ਪੂਰਾ ਵਧੀਆ।
ਆਪਣੀ ਵੀਡੀਓ ਪਹਿਲੀ ਅੱਜ ਆਪਣੇ ਕੋਲ ਹਨਾ, ਤੇ ਮਿਲ ਜਾਂਦੀ ਹੈ ਗਾਂ ਮੱਝ ਹਰ ਬੁੱਕ?
ਹਾਂ ਬਾਈ, ਪਹਿਲੀ ਆ। ਹਾਂ ਬਾਈ, ਮੱਝਾਂ ਗਾਵਾਂ।
ਓਕੇ ਓਕੇ ਜੀ, 24 ਘੰਟੇ।
ਓਕੇ, ਸੂਈਆਂ ਸਵਾਈਆਂ 24 ਘੰਟੇ ਮਿਲਦੀਆਂ ਜੀ। ਹਾਂ।
ਤੇ ਜਿਹੜੀ ਵੀਰੇ ਪਹਿਲਾਂ ਨੰਬਰ ਬੋਲਤਾ।
ਹਾਂ, ਨੰਬਰ ਬਾਈ 62804 43797।
ਓਕੇ, ਜਿਹੜੀ ਆਪਾਂ ਵੈੜ ਦੇਖੀ ਜਾਂਦੇ ਹੈਗੇ, ਕਦੋਂ ਕੁ ਸੂਈ ਆ ਵੀਰੇ?
ਇਹਨੂੰ ਬਾਈ ਅੱਧਾ ਪੌਣਾ ਘੰਟਾ ਹੋ ਗਿਆ ਬੂਟੇ ਸੂਈ ਨੂੰ। ਮਗਰ ਇਹਦੇ ਵੱਛੀ ਆ ਬਹੁਤ ਚੰਗੀ, ਬਹੁਤ ਨਜਾਇਜ਼ ਚੰਗੀ ਵੱਛੀ ਆ ਬਾਈ।
ਬੱਚੀ ਬਹੁਤ ਚੰਗੀ ਦਿੱਤੀ ਆ ਹਨਾ।
ਤੂੰ ਐਂ ਦੇਖ ਲੈ ਵੀ ਕੱਦ ਕਾਠ ਤੇ ਲੰਮੀ ਲੁੰਮੀ ਕਿੰਨੀ ਆ ਬੱਚੀ।
ਆ ਦੇਖ, ਬਾਕੀ ਤਾਂ ਅੱਜ ਕੱਲ ਲੋਕ ਅਵੇਅਰ ਆ, ਟੀਕੇ ਟੂਕੇ ਬਹੁਤ ਚੰਗਾ ਭਰਾਇਆ ਵਾ ਨਾ ਕਿਹਦਾ, ਕੰਨ ਕੁੰਨ ਚਾਰ ਚੁਰੰਗਾਂ ਦਾ।
ਠੀਕ ਬਾਈ, ਹਾਂ, ਪਹਿਲਾਂ ਹੀ ਬਹੁਤ ਚੰਗਾ ਭਰਾਉਂਦਾ ਹਰੇਕ ਬੰਦਾ। ਬਾਹਲਾ ਸੋਹਣਾ ਬੱਚਾ ਨਜਾਇਜ਼ ਬਾਈ, ਨਿੱਕਾ ਨਿੱਕਾ ਕੰਨ ਨਾਲ ਲੈ।
ਆ ਦੇਖੋ ਜੀ, ਆ ਦੇਖੋ ਜੀ ਬੱਚੇ ਦਾ ਤੁਸੀਂ ਕੁਆਲਿਟੀ ਕਰ।
ਤੇ ਤੂੰ ਲੰਮਾਈ ਲਮੂਈ ਚੈੱਕ ਕਰ ਵੱਛੀ ਦੀ ਕਿੰਨੀ ਜ਼ਿਆਦੇ ਆ, ਹਜੇ ਐ ਮੰਨ ਅੱਧੇ ਪੌਣੇ ਘੰਟੇ ਦੀ ਵੱਛੀ ਆ ਤੇ ਲੰਮਾਈ ਦੇਖ ਇਹਦੀ
ਵੀ ਇਹ ਤਾਂ ਦਿਖਾ ਦਈਦੀ ਅਗਲੇ ਨੂੰ ਵੀ ਚੱਲ ਬੱਚਾ ਨਾਲ ਹੀ ਤਿਆਰ।
ਬਾਈ। ਯਾਰ ਹੁਣ ਐਡੀਆਂ ਐਡੀਆਂ ਵੱਛੀਆਂ ਲੋਕ 15 15 18 18 ਦੀਆਂ ਲੈਂਦੇ ਆ, ਹੁਣ ਇਹਦੇ ਮਗਰ ਸੱਕਾਂ ਦੀ ਸੁੱਕਣਾ ਚੰਗੇ ਸੀਮਨ ਦੀ ਬੱਚੀ।
ਓਕੇ, ਤੇ ਬਾਕੀ ਦਾ ਹੱਥ ਹੀ ਪਲੂਗੀ ਹਨਾ।
ਹਾਂ,
ਓਕੇ, ਤੇ ਦੂਜਾ ਸੂਆ ਸੂਪੀ ਬਾਈ, ਸੂਈ ਨੂੰ ਕਿੰਨਾ ਚਿਰ ਹੋ ਗਿਆ?
ਇਹਨੂੰ ਬਾਈ ਆ ਪੌਣਾ ਘੰਟਾ ਹੋ ਗਿਆ, ਪੌਣਾ।
ਪੌਣਾ ਘੰਟਾ।
ਹਾਂ ਹਾਂ, ਜੇਰ ਤਾਂ ਬਾਈ ਬਸ।
ਤੇ ਜੇਰ ਪੈਣੀ ਹਜੇ ਬਾਕੀ ਆ। ਤੇ ਫਿਰ ਮਾੜਾ ਮੋਟਾ ਪਤਾ ਹੈ ਵੀਰ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਰਿਹਾ?
ਬਾਈ ਪਹਿਲੇ ਸੂਏ ਮਾਲਕਾਂ ਨੇ ਆਪਾਂ ਨੂੰ 17 18 ਕਿਲੋ ਕਹਿ ਕੇ ਦਿੱਤੀ ਆ ਬੂਟੇ, ਤੇ ਊਂ ਦਾ ਬਾਈ ਦੁੱਧ ਦੀ ਉਮੀਦ ਆ 20 ਕਿਲੋ ਦੀ, ਪਰ ਆਪਾਂ 18 ਕਿਲੋ ਦੀ ਓਟ ਦੀ ਬੈਠ ਦੇ।
ਐਤਕੀ ਫਿਰ ਕਿੰਨਾ ਕੁ ਦੇ? ਪਰ ਓਕੇ, ਖੋਲੋ ਜੀ ਉਹਨੂੰ, ਤੋਰਾ ਕਰਾ ਕੇ ਚੈੱਕ। ਤੇ ਬਾਕੀ ਦਾ ਸੂਆ ਰੇ ਨਾਲ ਦੂਜਾ, ਐਵੇਂ ਚੌਥੇ ਪੰਜਵੇਂ ਨੂੰ ਨਹੀਂ ਕਿਹਾ ਵੀ ਦੂਜਾ, ਜਿਹੜੀ ਗੱਲ ਜੈਨੂਅਨ ਆ ਜੈਨੂਅਨ ਆ।
ਨਹੀਂ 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 ਬਾਈ, ਪੂਰੀ ਐ ਪੈਰਾਂ ਪੂਰਾਂ ਦੀ ਬੈੜ ਓਕੇ ਆ।
ਓਕੇ ਆ ਜਮਾ ਹਨਾ।
ਹਾਂ
ਚਾਰ ਚਫੇਰੇ ਦੀ ਇੱਕ ਨੰਬਰ, ਬਾਕੀ ਸ਼ਾਈਨਿੰਗ ਵਗੈਰਾ ਫੁੱਲ, ਕੱਦ ਕਾਠ ਵੀ ਠੀਕ ਆ। ਆ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ,
ਬਾਕੀ ਬੂਟੇ ਸੀਲ ਠੰਡੀ ਬੈੜ ਬਹੁਤ ਜ਼ਿਆਦੇ ਆ।
ਬਹੁਤ ਜ਼ਿਆਦਾ ਹਨਾ।
ਲੈ ਭਾਵੇਂ ਬਹਿ ਜਾ, ਲੈ
ਓਕੇ। ਓਕੇ ਜਮਾ, ਉੱਥੇ ਲਿਜਾ ਕੇ ਮਾਰਾਂਗੇ ਧਾਰਾਂ।
ਬੱਚੇ ਦਾ ਕਰ
ਆ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਆ ਦੇਖੋ ਨੇੜੇ ਤੋਂ ਥਣ ਹਵਾਨਾ ਕਰੋ ਚੈੱਕ, ਚਾਰੇ ਪੱਲਿਆਂ ਦੀ ਪੂਰੀ ਆਪਾਂ ਇਹਨੂੰ ਕਹਿ ਸਕਦੇ ਆ।
ਠੁੰਡੀ ਧਾਰਾਂ ਧੂਰਾਂ ਜਿਵੇਂ ਮਰਜ਼ੀ ਮਾਰੀ ਚੱਲ ਬੂਟੇ ਲੈ,
ਮੈਂ ਕਹਿੰਦਾ ਯਾਰ ਕਮਾਲ ਆ ਹਨਾ, ਇਹ ਤਾਂ ਬੋਲਾ ਹੀ ਮਾਰਦੀ ਆ।
ਬੜਾ ਚੰਗਾ ਚੋਣ ਲੱਗਿਆ ਬਾਈ ਬੈੜ। ਬਾਕੀ ਬਾਈ ਇਹਨੇ ਖਾ ਪੀ ਕੇ ਕੁਛ ਹੋਰ ਹੀ ਬਣ ਜਾਣਾ।
ਜਿਉਂ ਜਿਉਂ ਇਹਨੇ ਬੱਚਾ ਜੱਟ ਜਾਣਾ ਤੇ ਜੇਰ ਪਈ ਜਾਣੀ ਆ, ਤਿਆਰੀ ਹੋਈ ਜਾਣੀ ਹੈ ਹਨਾ ਇਹਦੀ।
ਬਹੁਤ ਹਜੇ ਵੀ ਸੁੱਖਣਾ, ਬਹੁਤ ਸੋਹਣਾ ਲੇਵਾ, ਫਿਟਿੰਗ ਵਾਲਾ ਲੇਵਾ ਬਾਈ।
ਫਿਟਿੰਗ ਵਾਲਾ ਲੇਵਾ ਤੇ ਮਗਰ ਆ ਗਈ।
ਪੂਰਾ ਘਰੇ ਬੁੜੀਆਂ ਵਾਲਾ ਚੋਣ ਵਾਲਾ।
ਕਿੰਨੇ ਕੁ ਪੈਸੇ ਲੈਣੇ ਆ ਬਾਈ ਫਿਰ ਇਹਦੇ?
ਬਾਬਾ ਯਾਰ ਮੁੱਲ 65 ਕਰਦੇ ਆ। ਬਸ 60,000 ਦੀ ਵੇਚ।
ਉਹਦੇ ਚ ਮਾਨਤਾਨ ਮਾੜਾ ਮੋਟਾ।
ਬਸ ਉਹ ਚ ਤਾਂ ਹੁਣ ਬੁੱਟੇ ਕੀ ਕਰ ਦਈਏ।
ਠੀਕ ਹੈ, ਜਮਾ ਜਾਇਜ਼ ਰੇਟ ਹੈ ਬਾਈ ਨੇ, ਜਮਾ ਖਿੱਚ ਕੇ ਕਰਿਆ।
ਜਮਾ ਜਾਇਜ਼ ਰੱਖਿਆ ਬਾਈ। 75 75 ਮੰਗੀ ਜਾਂਦੇ ਇਹੋ ਜਿਹੀਆਂ ਬੈੜਾਂ ਦਾ।
ਜਮਾ ਜਮਾ।
ਬਾਕੀ ਬੱਚੇ ਦਾ ਮੁੱਲ ਹੀ ਆ।
60,000 ਰੁਪਏ ਦੀ ਮਿਲ ਜਾਣੀ ਹੈ ਤੁਹਾਨੂੰ, ਚੰਗੀ ਕੁਆਲਿਟੀ ਆ ਗਈ, ਦੁੱਧ ਤੁਹਾਨੂੰ ਵਾਕਈ ਪਿਆ ਦੇਣਾ, ਬਾਕੀ ਤੁਹਾਡੀ ਸੇਵਾ ਤੇ ਆ ਹਨਾ ਗਾਂ।
ਹਾਂ, ਬਾਕੀ ਬਾਈ ਗਾਂ ਦਾ ਸੇਵਾ ਦੇ ਕਿਸਮਤ ਆ।
ਸੇਵਾ ਤੇ ਆ।
ਬਾਕੀ ਖਾਣ ਪੀਣ ਵਾਲੀ ਬੈੜ ਆ, ਠੰਡੀ ਠੁੰਡੀ ਲੈ ਬਹੁਤ ਜ਼ਿਆਦਾ।
ਠੰਡੀ ਫੁੱਲ ਤੇ ਦੂਜੀ ਸਾਈਡ ਦੇ ਥਣ ਚੈੱਕ ਕਰਾ ਦਗੇ।
ਬਹੁਤ ਜ਼ਿਆਦਾ ਚੰਗੀ ਬੈੜ ਆ ਬਾਈ, ਨਜਾਇਜ਼ ਚੰਗੀ ਬੈੜ ਆ।
ਦੇਖੋ ਜੀ। ਫੇਸ ਦੀ
ਬਾਕੀ ਨਾੜ ਨੂੜ ਦੁੱਧ ਵਾਲੀ ਬੈੜ ਦੀ ਬਹੁਤ ਆ।
60,000 ਚੋਂ ਥੋੜੀ ਬਹੁਤ ਤਾਂ ਨਰਮ ਹੋਊਗੀ।
ਬਸ ਮਾੜਾ ਮੋਟਾ ਕਰ ਦਾਂਗੇ ਬੂਟੇ।
ਓਕੇ ਜੀ।
ਬਾਹਲਾ ਨਹੀਂ ਹੋਣਾ।
ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ, ਨੰਬਰ ਫੇਰ ਬੋਲੋ ਜੀ।
62804 43797 ਬਾਈ।
ਪਿੰਡ ਮੱਝੂਕੇ। ਧੰਨਵਾਦ ਜੀ।